ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਤੁਹਾਨੂੰ ਜਿਹੜਾ ਉਮੀਦਵਾਰ ਐਲਾਨਿਆ ਗਿਆ ਵਾ ਵਾਰਡ ਨੰਬਰ 12 ਤੋਂ,
ਮੈਂ ਸਾਰੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਦਾ, ਹਾਈ ਕਮਾਂਡ ਦਾ ਦਿਲੋਂ ਧੰਨਵਾਦ ਕਰਦਾ, ਸਰਦਾਰ ਸ਼ਰਨਜੀਤ ਢਿੱਲੋਂ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ, ਮੈਨੂੰ ਟਿਕਟ ਦਿੱਤੀ 12 ਨੰਬਰ ਵਾਰਡ ਤੋਂ। ਮੈਨੂੰ ਉਮੀਦਵਾਰ ਐਲਾਨਿਆ 12 ਨੰਬਰ ਵਾਰਡ ਦਾ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਉਹਨਾਂ ਨੂੰ ਆਹ ਵਾਲੀ ਸੀਟ ਜਿੱਤ ਕੇ ਉਹਨਾਂ ਦੀ ਝੋਲੀ ਪਾ ਸਕਾਂ।
ਕੀ ਦੇਖਦੇ ਹੋ ਸਰ, ਕਿਹੜੇ ਮੁੱਦੇ ਨੇ ਵਾਰਡ ਦੇ, ਕਿਸ ਤਰ੍ਹਾਂ ਦਾ ਜਿਹੜਾ ਕੰਮ ਹੈ ਵਾਰਡ ਦੇ ਵਿੱਚ ਹੋਣਾ?
ਦੇਖੋ ਜੀ, ਵਾਰਡ ਨੰਬਰ 12 ਵਿੱਚੋਂ ਮੈਂ ਜਦੋਂ ਘੁੰਮਿਆ, ਮੈਂ ਉੱਥੇ ਰਹਿਣਾ, ਮੈਨੂੰ ਉੱਥੇ ਕੋਈ ਵੀ ਇੱਕ ਗਲੀ ਹੈਗੀ ਆ, ਬਾਕੀ ਸਾਰੀ ਕੱਚੀ ਗਲੀਆਂ ਪਈਆਂ। ਜਿਹੜਾ ਢਿੱਲੋਂ ਸਾਹਿਬ ਦੇ ਰਾਜ 'ਚ ਕੰਮ ਹੋਇਆ, ਢਿੱਲੋਂ ਸਾਹਿਬ ਨੇ ਜਿਹੜੀਆਂ ਗਲੀਆਂ, ਸੀਵਰੇਜ, ਲਾਈਟਾਂ ਲਵਾਈਆਂ, ਉਸ ਤੋਂ ਬਾਅਦ 8 ਸਾਲ ਹੋ ਗਏ, 8 ਸਾਲਾਂ 'ਚ ਇੱਕ ਵੀ ਵਿਕਾਸ ਨਹੀਂ ਹੋਇਆ। ਮੈਂ ਸਾਰਿਆਂ ਨੂੰ ਦਿਲੋਂ ਦਰਖਾਸਤ ਕਰਦਾ ਕਿ ਸਾਰੇ ਤੁਸੀਂ ਆਪਣਾ ਦੇਖੋ ਕਿ 8 ਸਾਲਾਂ 'ਚ ਇੱਕ ਵੀ ਕੰਮ ਨਾ ਕਿਸੇ ਕਾਂਗਰਸ ਪਾਰਟੀ ਨੇ ਕੀਤਾ, ਨਾ ਆਮ ਆਦਮੀ ਪਾਰਟੀ ਨੇ। 3 ਸਾਲ ਹੋ ਗਏ, ਕੋਈ ਵੀ ਵਿਕਾਸ ਨਹੀਂ ਹੋਇਆ, ਝੂਠੇ ਵਾਅਦੇ ਮਿਲਦੇ ਰਹੇ। ਜੋ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੰਜੀਤ ਸਿੰਘ ਢਿੱਲੋਂ ਨੇ ਕੀਤਾ, ਉਹ 8 ਸਾਲਾਂ 'ਚ ਉਸ ਤੋਂ ਬਾਅਦ ਨਹੀਂ ਹੋ ਸਕਿਆ। ਇਸ ਕਰਕੇ ਤੁਸੀਂ ਮੇਰਾ ਸਾਥ ਦਿਓ, ਮੈਨੂੰ ਉਮੀਦਵਾਰ ਵੱਲੋਂ ਮੈਨੂੰ ਜਿੱਤ ਕਰਾਉਣ ਦੀ ਪ੍ਰਾਪਤ ਬਖਸ਼ੋ।
ਪਹਿਲੀ ਵਾਰ ਚੋਣ ਮੈਦਾਨ ਦੇ ਵਿੱਚ?
ਪਹਿਲੀ ਵਾਰ ਚੋਣ ਪ੍ਰਾਪਤ ਹੈ ਜੀ।
ਤੇ ਕੀ ਦੇਖਦੇ ਹੋ ਫਿਰ, ਕਿਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਗੱਲਬਾਤ ਕੀਤੀ ਹੈ ਕਿ ਕਾਫੀ ਲੰਬੇ ਸਮੇਂ ਤੋਂ ਜਿਹੜੇ ਵਾਰਡ 'ਚ ਕੰਮ ਨਹੀਂ ਹੋਏ, ਤੁਸੀਂ ਦੇਖਦੇ ਆ ਰਹੇ ਹੋ, ਸੋ ਹੁਣ ਚੋਣ ਪ੍ਰਚਾਰ ਵੀ ਕਰ ਰਹੇ ਹੋ, ਤਾਂ ਫਿਰ ਕੀ ਦੇਖਦੇ ਹੋ ਕਿ ਕਿਸ ਤਰ੍ਹਾਂ ਦਾ ਲੋਕਾਂ ਦਾ ਜਿਹੜਾ ਵਾ ਹੁੰਗਾਰਾ ਮਿਲ ਰਿਹਾ ਵਾ, ਕੀ ਕਹਿ ਰਹੇ ਨੇ ਸ਼੍ਰੋਮਣੀ ਅਕਾਲੀ?
ਜਦੋਂ ਜੀ ਮੈਂ ਵਾਰਡ 'ਚ ਨਿਕਲਿਆ ਤਾਂ ਮੈਨੂੰ ਸਾਰਿਆਂ ਹੀ ਲੋਕਾਂ ਨੇ ਇੰਨਾ ਪਿਆਰ ਦਿੱਤਾ, ਇੰਨਾ ਦਿਲੋਂ ਜੱਫੀਆਂ ਪਾ ਪਾ ਕੇ ਮੈਨੂੰ ਮਿਲੇ, ਮੇਰਾ ਦਿਲੋਂ ਸਵਾਗਤ ਕੀਤਾ। ਕਹਿੰਦੇ ਕਿ ਜੋ ਅਸੀਂ 8 ਸਾਲਾਂ ਤੋਂ ਇੰਨਾ ਪਰੇਸ਼ਾਨ ਹੋਏ ਪਏ ਸੀਗੇ ਕਿ ਹਾਂ ਵੀ ਜੋ ਅਸੀਂ ਸੋਚਦੇ ਸੀਗੇ ਹਾਂ ਵੀ ਸ਼੍ਰੋਮਣੀ ਅਕਾਲੀ ਦਲ ਦਾ ਦੁਬਾਰਾ ਆਵੇ ਤੇ ਜਿਹੜੇ ਸਾਡੇ ਗਲੀਆਂ ਕੱਚੀਆਂ ਪਈਆਂ ਨੇ, ਮੀਂਹ ਆਉਂਦਾ ਚਿੱਕੜ ਹੀ ਚਿੱਕੜ ਹੋ ਜਾਂਦਾ, ਸੀਵਰੇਜ ਨਹੀਂ, ਸਫਾਈ ਕਰਮਚਾਰੀ ਨਹੀਂ ਆਉਂਦਾ, ਤਾਂ ਉਹ ਕਹਿੰਦੇ ਤੁਸੀਂ ਸਾਡੇ ਵਾਰਡ 'ਚ ਆਏ, ਉਹਨਾਂ ਨੇ ਮੇਰੇ ਦਿਲੋਂ ਸਵਾਗਤ ਕੀਤਾ ਤੇ ਉਹਨਾਂ ਨੇ ਮੈਨੂੰ ਸਾਰਿਆਂ ਨੇ ਕਿੰਨੀ ਕਿਹਾ ਕਿ ਮੈਂ ਤੁਹਾਨੂੰ ਇਸ ਵਾਰੀ ਤੁਹਾਨੂੰ ਜਿੱਤ ਪ੍ਰਾਪਤ ਕਰਕੇ ਭੇਜਾਂਗੇ। ਸਾਰੇ ਹੀ ਵਾਰਡ ਨੇ, ਪੂਰਾ 12 ਨੰਬਰ ਵਾਰਡ ਨੇ ਸਾਰੇ ਮੈਨੂੰ ਦਿਲੋਂ ਸਵਾਗਤ ਕੀਤਾ ਉੱਥੇ।
ਹੋਰ ਕੀ ਦੇਖਦੇ ਹੋ, ਜਿਸ ਤਰ੍ਹਾਂ ਆਮ ਤੌਰ ਤੇ ਵਾਰਡ ਦੀ ਸਮੱਸਿਆ ਦੇ ਵਿੱਚ ਸਮੱਸਿਆ ਜਿਹੜੀ ਸੀਵਰੇਜ ਦੀ ਸਮੱਸਿਆ ਹੈ, ਪਾਣੀ ਦੀ ਸਮੱਸਿਆ ਹੈ, ਗਲੀ ਨਾਲੀਆਂ ਦੀ ਸਮੱਸਿਆ ਵਾ, ਇਸ ਤੋਂ ਇਲਾਵਾ ਵੀ ਲੱਗਦਾ ਹੈ ਕਿ ਕੋਈ ਹੋਰ ਸਮੱਸਿਆ ਜਿਹੜੀ ਵਾਰਡ ਦੇ ਵਿੱਚ ਅਨੇਕਾਂ, ਜਿੱਥੇ ਪਾਰਕ ਦੀ ਗੱਲਬਾਤ ਕੀਤੀ ਜਾਂਦੀ ਹੈ, ਨੌਜਵਾਨ ਬੱਚਿਆਂ ਦੀ ਗੱਲ ਕੀਤੀ, ਕਿਉਂਕਿ ਤੁਸੀਂ ਨੌਜਵਾਨ ਆਗੂ ਹੋ, ਨੌਜਵਾਨਾਂ ਲਈ ਕਿਸ ਤਰ੍ਹਾਂ ਲੈ ਕੇ ਚੱਲੋਗੇ, ਕੀ ਨੌਜਵਾਨਾਂ ਨੂੰ ਕਰੋਗੇ?
ਹਾਂਜੀ। ਦੇਖੋ ਜੀ, ਸਭ ਤੋਂ ਪਹਿਲੇ ਨੌਜਵਾਨਾਂ ਨੂੰ ਮੈਂ ਅਪੀਲ ਕਰੂੰਗਾ, ਜਿਹੜੇ ਵਾਰਡ 'ਚ ਬੱਚਿਆਂ ਵਾਸਤੇ ਇੱਕ ਵੀ ਪਾਰਕ ਨਹੀਂ ਹੈਗਾ, ਮੈਂ ਉੱਥੇ ਘੁੰਮ ਕੇ ਦੇਖ, ਇੱਕ ਵੀ ਪਾਰਕ ਨਹੀਂਗਾ, ਇੱਕ ਵੀ ਗਰਾਊਂਡ ਨਹੀਂਗਾ, ਨਾ ਉੱਥੇ ਕੁਝ ਵੀ, ਮੰਨ ਕੇ ਚਲੋ ਗਲੀਆਂ ਵੀ ਪੱਕੀਆਂ ਨਹੀਂ ਹੈਗੀਆਂ, ਨਾ ਕੋਈ ਪਾਰਕਿੰਗ ਹੈ, ਨਾ ਕੁਝ ਹੈ, ਨਾ ਉੱਥੇ ਸਫਾਈ ਕਰਮਚਾਰੀ ਆਂਦਾ। ਘੱਟੋ ਘੱਟ ਬੰਦਾ ਸਫਾਈ ਕਰਮਚਾਰੀ, ਪਤਾ ਨਹੀਂ ਮੈਨੂੰ ਪਹਿਲੇ ਉਮੀਦਵਾਰਾਂ ਨੇ ਉੱਥੇ ਕੀ ਕੀਤਾ ਕੀ ਨਹੀਂ, ਮੈਨੂੰ ਨਹੀਂ ਸਮਝ ਆਇਆ। ਮੈਂ ਤੁਹਾਨੂੰ ਇੰਨਾ ਯਕੀਨ ਦਿਲਾਉਣਾ ਕਿ ਸਾਡੇ ਰਾਜ ਵਿੱਚ ਜੋ ਕੰਮ ਹੋਇਆ ਉਸ ਤੋਂ ਬਾਅਦ ਕਿਸੇ ਨੇ ਵੀ ਕੰਮ ਨਹੀਂ ਕੀਤਾ। ਸ਼੍ਰੋਮਣੀ ਅਕਾਲੀ ਦਲ 'ਚ ਜੋ 8 ਸਾਲਾਂ ਤੋਂ ਵਿਕਾਸ ਰੁਕੇ ਪਏ ਨੇ, ਜਿੱਥੇ ਸ਼੍ਰੋਮਣੀ ਅਕਾਲੀ ਦਲ ਸਰਦਾਰ ਸ਼ਰਨਜੀਤ ਢਿੱਲੋਂ ਨੇ ਕੰਮ ਕੀਤਾ ਸੀਗਾ, ਉਸ ਤੋਂ ਬਾਅਦ ਇੱਕ ਵੀ ਕੰਮ, ਇੱਕ ਵੀ ਇੱਟ, ਇੱਕ ਵੀ ਸੀਵਰੇਜ, ਇੱਕ ਵੀ ਲਾਈਟ ਪੂਰੇ ਵਾਰਡ 'ਚ ਨਹੀਂ ਲੱਗੀ।
ਨਰਿੰਦਰ ਸਿੰਘ ਜੀ, ਕਿੰਨੀਆਂ ਕੁ ਵੋਟਾਂ ਨੇ ਵਾਰਡ ਦੀਆਂ, ਕਿੰਨੇ ਕਿਹੜੇ ਹੈਗੇ ਨੇ?
ਵਾਰਡ 'ਚ ਪੂਰੇ ਜੀ 913 ਵੋਟਾਂ ਹੈਗੀਆਂ ਜੀ।
ਤੇ ਕੀ ਅਪੀਲ ਕਰਦੇ ਹੋ ਫਿਰ ਵਾਰਡ ਵਾਸੀਆਂ ਨੂੰ?
ਮੈਂ ਵਾਰਡ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ, ਮੈਂ ਤੁਹਾਡਾ ਆਪਣਾ ਸਰਦਾਰ ਨਰਿੰਦਰ ਸਿੰਘ ਮੱਕੜ, ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਹਾਂ। 2 ਨੰਬਰ ਤੇ ਮੇਰਾ ਨਿਸ਼ਾਨ ਬਟਨ ਹੈਗਾ। ਮੈਨੂੰ ਸਾਰਿਆਂ ਨੇ ਸਪੋਰਟ ਕਰਨੀ ਹੈ, ਦਿਲੋਂ ਸਪੋਰਟ ਕਰਨੀ ਹੈ, ਤਾਂ ਕਿ ਜਿਹੜੇ ਤੁਹਾਡੇ ਬੱਚੇ ਨਸ਼ਿਆਂ ਵਿੱਚ ਰੁੱਝੇ ਹੋਏ ਨੇ, ਉਹਨਾਂ ਨੂੰ ਮੈਂ ਬਚਾ ਸਕਾਂ, ਤੁਹਾਡੀ ਗਲੀਆਂ ਦੇ ਮੁੱਦੇ ਉਹਨਾਂ ਨੂੰ ਮੈਂ ਚੱਕ ਸਕਾਂ, ਫੰਡ ਲਿਆ ਕੇ ਤੁਹਾਡੀ ਗਲੀਆਂ ਬਣਵਾ ਸਕਾਂ, ਸਫਾਈ ਕਰਮਚਾਰੀ ਡੇਲੀ ਲਿਆ ਸਕਾਂ। ਜਿਹੜੀ ਲਾਈਟਾਂ ਉੱਥੇ ਮੈਂ ਜਾ ਕੇ ਦੇਖਿਆ ਜੀ, 7:30 ਵਜੇ ਸਾਰੇ ਸੋ ਜਾਂਦੇ, ਕਿ ਹਨੇਰਾ ਹੀ ਹਨੇਰਾ, ਸਾਹਮਣੇ ਖੇਤ ਹੈ, ਸਾਰੇ ਡਰ ਲੱਗਦਾ ਹੈ ਖੇਤਾਂ 'ਚ ਕੋਈ ਆ ਨਾ ਜਾਵੇ। ਕੋਈ ਵੀ ਸੀਸੀਟੀਵੀ ਕੈਮਰੇ ਦੀ ਉੱਥੇ ਕੁਝ ਵੀ ਨਹੀਂ ਹੈਗਾ। ਮੈਂ ਅਪੀਲ ਕਰਨਾ ਚਾਹੂੰਗਾ, ਤੁਸੀਂ ਮੇਰਾ ਸਾਥ ਦਿਓ, ਇੱਕ ਵਾਰੀ ਸੇਵਾ ਦਾ ਮੌਕਾ ਦਿਓ। ਮੈਂ ਤੁਹਾਨੂੰ ਪੂਰੇ ਪੰਜਾਬ ਦਾ ਨੰਬਰ 1 ਵਾਰਡ ਬਣਾ ਕੇ ਦਿਖਾਊਂਗਾ, 12 ਨੰਬਰ ਵਾਰਡ। ਤੁਸੀਂ ਆਪਣਾ ਕੌਂਸਲਰ ਨਹੀਂ ਬਣਾਓਗੇ, ਤੁਸੀਂ ਆਪਣਾ ਸੇਵਾਦਾਰ ਬਣਾਓਗੇ। ਮੈਂ 5 ਸਾਲ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਹੂੰਗਾ। ਜਦੋਂ ਤੁਸੀਂ ਕਹੋਗੇ, ਤੁਹਾਡੇ ਘਰੇ ਬੈਠੇ ਕੰਮ ਹੋਊਗਾ। ਇਸ ਵਾਰੀ ਮੈਨੂੰ ਇੱਕ ਵਾਰੀ ਸੇਵਾ ਕਰਨ ਦਾ ਮੌਕਾ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।